ਸਿੱਖ ਦਾ ਜਾਂ ਹਰੇਕ ਦਾ ਫਰਜ਼ ਬਣਦਾ ਕਿ ਆਪਣੇ ਗੁਰੂ ਤੋਂ ਆਸ਼ੀਰਵਾਦ ਲੈ ਕੇ, ਉਹਦਾ ਉਤਾਸਨਾ ਲੈ ਕੇ ਜਿਹੜਾ ਵੀ ਕੋਈ ਕਾਰਜ ਆਰੰਭਿਆ ਜਾਵੇ। ਪਿਛਲੇ ਦਿਨੀ ਜੋ ਸਾਡੀ ਪੀਏਸੀ ਦੀ ਸੱਤ ਮੈਂਬਰੀ ਕਮੇਟੀ ਬਣੀ ਸੀ ਤੇ ਉਹਨੇ ਅਜੇ ਆਪਣਾ ਕਾਰਜ ਸ਼ੁਰੂ ਕਰਨਾ ਸੀ, ਤੇ ਉਹਦੇ ਵਾਸਤੇ ਅਸੀਂ ਸਾਰੀ ਲੀਡਰਸ਼ਿਪ ਇਕੱਠੀ ਹੋ ਕੇ ਅੱਜ ਗੁਰੂ ਹਰਗੋਬਿੰਦ ਪਾਤਸ਼ਾਹ, ਗੁਰੂ ਰਾਮਦਾਸ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਜਿੱਦਾਂ ਤੁਸੀਂ ਪਿਛਲੇ ਸਮੇਂ 'ਚ ਸਾਡੇ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਦੇ ਕੇ ਜੋ ਜੋ ਕਾਰਜ ਕਰਵਾਏ, ਇੱਦਾਂ ਹੀ ਆਉਣ ਵਾਲੇ ਸਮੇਂ 'ਚ ਵੀ ਤੁਸੀਂ ਸਾਡੇ ਅੰਗ ਸੰਗ ਰਹਿ ਕੇ, ਸਾਡੇ ਤੇ ਮਿਹਰ ਭਰਿਆ ਹੱਥ ਦੇ ਕੇ, ਸਾਨੂੰ ਸਾਰੇ ਨੂੰ ਆਪ ਮਿਹਰ ਇਕੱਠੇ ਹੋ ਕੇ ਸੂਤ ਇਤਫਾਕ ਨਾਲ ਚੱਲ ਕੇ ਅਸੀਂ ਜੋ ਜੋ ਸਾਡਾ ਮਿਸ਼ਨ ਆ, ਕੌਮ ਨੂੰ ਪੰਥ ਬਚਾਉਣਾ, ਪੰਜਾਬ ਬਚਾਉਣਾ, ਉਹਦੇ ਵਾਸਤੇ ਤੁਸੀਂ ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਸਾਨੂੰ ਕਾਮਯਾਬੀ ਬਖਸ਼ੋ।
ਸਾਹਮਣੇ ਦੇਖ ਕੇ। ਮੇਰੀ ਇੱਧਰ ਹੁੰਦੀ।
ਉਹਦੇ ਵਾਸਤੇ ਅਰਦਾਸ ਕੀਤੀ ਗਈ ਆ। ਬਾਕੀ ਜਿਹੜੀ ਅਸੀਂ ਪੱਚੀ ਤਰੀਕ ਨੂੰ ਜਿਹੜੀ ਖਾਲਸਾ ਵਹੀਰ ਕੱਢਣ ਜਾ ਰਹੇ ਹਾਂ, ਉਹਦੇ ਵਾਸਤੇ ਗੁਰੂ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕੀਤੀ ਗਈ ਆ ਕਿ ਸੱਚੇ ਪਾਤਸ਼ਾਹ ਤੁਸੀਂ ਆਪ ਮਿਹਰ ਭਰਿਆ ਹੱਥ ਦੇ ਕੇ ਅੰਗ ਸੰਗ ਸਹਾਈ ਹੋ ਕੇ ਸਾਰੇ ਕਾਰਜ ਕਰਵਾਉਣੇ ਆ। ਤੇ ਉਹਦੇ ਵਾਸਤੇ ਅਸੀਂ ਸੰਗਤਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਤੁਸੀਂ ਵੱਧ ਤੋਂ ਵੱਧ ਜਿਹੜਾ ਉਹ ਖਾਲਸਾ ਵਹੀਰ 'ਚ ਆਪਣਾ ਸਹਿਯੋਗ ਪਾ ਕੇ ਜੋ ਪੰਜਾਬ ਦੀ ਨੌਜਵਾਨੀ ਨਸ਼ਿਆਂ 'ਚ ਜਾ ਰਹੀ ਆ, ਉੱਥੋਂ ਕੱਢਣ ਵਾਸਤੇ, ਪੰਜਾਬ ਦੇ ਨੌਜਵਾਨਾਂ ਨੂੰ ਗੁਰੂ ਨਾਲ ਜੋੜਨ ਵਾਸਤੇ ਜੋ ਇਹ ਉਪਰਾਲਾ ਹੋ ਰਿਹਾ, ਉਹਦੇ ਵਾਸਤੇ ਤੁਸੀਂ ਸਾਰੀਆਂ ਸੰਗਤਾਂ ਵੱਧ ਤੋਂ ਵੱਧ ਯੋਗਦਾਨ ਪਾਓ, ਸਹਿਯੋਗ ਦਿਓ।
ਵੀਹ ਸੌ ਸਤਾਈ ਦੇ ਚੋਣਾਂ ਆ ਰਹੀਆਂ ਨੇ, ਕਿਵੇਂ ਦੀ ਤਿਆਰੀ ਹੈ? ਟੀਮ ਨਵੀਂ ਗਠਿਤ ਕੀਤੀ ਗਈ ਹੈ।
ਚਰਚਾਵਾਂ ਚੱਲਦੀਆਂ ਪਈਆਂ ਕਿ ਅ, ਅਕਾਲੀ ਦਲ ਬਾਦਲ ਨਾਲ ਸਮਝੌਤਾ ਹੋਣ ਦੀਆਂ ਸੰਭਾਵਨਾਵਾਂ।
ਇਹ ਮੇਰਾ ਖਿਆਲ ਹੈ ਕਿ ਇਹੋ ਜਿਹੀਆਂ ਚੀਜ਼ਾਂ ਬੇਬੁਨਿਆਦ ਹੈ। ਅਸੀਂ ਆਪਣੀ ਪਾਰਟੀ ਨੂੰ ਤਕੜਾ ਕਰ ਰਹੇ ਹਾਂ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਇਕੱਲੇ ਹੀ ਲੜੀਏ ਤੇ ਫਿਰ ਵੀ ਅਸੀਂ ਸਤਾਈ ਦੇ ਨੇੜੇ ਜਾ ਕੇ ਵਿਚਾਰਿਆ ਜਾ ਸਕਦਾ। ਖਾਲੀ ਅਕਾਲੀ ਦਲ ਬਾਦਲ ਨਾਲ ਤੇ ਕਿਸੇ ਕੀਮਤ ਤੇ ਵੀ ਸਮਝੌਤਾ ਨਹੀਂ ਹੋ ਸਕਦਾ, ਕਿਉਂਕਿ ਉਹ ਜੋ ਬੇਅਦਬੀਆਂ ਦਾ ਜੋ ਸਾਰੇ ਵੱਡੇ ਬਹੁਤ ਵੱਡੇ ਦੋਸ਼ ਆ, ਜੋ ਜੋ ਕੌਮ ਨੂੰ ਇਸ ਹਾਲਾਤ 'ਚ ਪਹੁੰਚਾਉਣ ਵਾਸਤੇ ਉਹਨਾਂ ਦਾ ਜਿਹੜੀ ਉਹਨਾਂ ਦੀ ਬਹੁਤ ਵੱਡੀ ਜਿਹੜੀ ਆ ਕਿ ਜ਼ਿੰਮੇਵਾਰੀ ਜਾਂ ਖੁਦਗਰਜੀ ਸੀ, ਉਹ ਇਸ ਕਰਕੇ ਤੇ ਇਸ ਕਰਕੇ ਉਹਨਾਂ ਨਾਲ ਤੇ ਕੁਛ ਨਹੀਂ ਇੱਦਾਂ ਦਾ ਵਿਚਾਰਿਆ ਜਾ ਸਕਦਾ। ਬਾਕੀ ਅਸੀਂ ਹੋਰ ਸਾਡੇ ਅਸੀਂ ਚਾਹੁੰਦੇ ਹਾਂ ਕਿ ਸਾਰਾ ਪੰਥ ਇਕੱਠਾ ਹੋਵੇ, ਸਾਰੀਆਂ ਧਿਰਾਂ ਦੇ ਰਲ ਕੇ ਅਸੀਂ ਅੱਗੇ ਵਧੀਏ। ਜੋ ਸਾਡੀ ਕੌਮ ਦੇ ਹਾਲਾਤ ਆ, ਉਹ ਉਹਨਾਂ ਚੋਂ ਕੱਢਣ ਵਾਸਤੇ ਸਾਰਿਆਂ ਦਾ ਸਾਰੀਆਂ ਅਸੀਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਵੱਧ ਤੋਂ ਵੱਧ ਸਹਿਯੋਗ ਦਿਓ।
ਸਿਮਰਨਜੀਤ ਸਿੰਘ ਮਾਨ ਬੜਾ ਅੱਜ ਕੱਲ ਗਰਮ ਸੁਰ ਰੱਖਣ ਲੱਗੇ ਨੇ, ਕੀ ਚੱਕਰ?
ਦੇਖੋ ਜੀ, ਅਸੀਂ ਉੱਤੇ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦੇ ਵੀ ਚਲੋ ਕੋਈ ਨਹੀਂ।
ਨਹੀਂ ਨਹੀਂ, ਉਹ ਉਹ ਜੀ ਉਹ ਬਸ ਸਾਡੇ ਸਤਿਕਾਰਯੋਗ ਆ, ਉਹ ਉਹਨਾਂ ਦਾ ਉਹ ਬੜੇ ਉਹਨਾਂ ਨੇ ਬਹੁਤ ਵੱਡਾ ਸੰਘਰਸ਼ ਕੀਤਾ। ਅਸੀਂ ਉਹਨਾਂ ਤੇ ਕੋਈ ਕਿੰਤੂ ਪਰੰਤੂ ਨਹੀਂ ਕਰਨਾ ਚਾਹ ਰਹੇ, ਲੇਕਿਨ ਅਸੀਂ ਆਪਣਾ ਜੋ ਸਾਡਾ ਕਾਰਜ ਆ, ਜੋ ਸਾਨੂੰ ਗੁਰੂ ਮਹਾਰਾਜ ਨੇ ਸਮਾਂ ਸਮਰੱਥਾ ਦਿੱਤੀ ਆ, ਜੋ ਅਸੀਂ ਲੈ ਕੇ ਚੱਲੇ ਹਾਂ, ਅਸੀਂ ਉਹਦੇ ਵਾਸਤੇ ਲੱਗੇ ਹੋਏ ਹਾਂ। ਬਾਕੀ ਅਸੀਂ ਕਿਸੇ ਤੇ ਵੀ ਕੋਈ ਕੋਈ ਕੀ ਕਰ ਰਿਹਾ, ਉਹ ਉਹਦੇ ਨਾਲ ਸਾਡਾ ਕੋਈ ਲੈਣਾ ਨਹੀਂ।
ਬਾਪੂ ਜੀ, ਇਹ ਵਹੀਰ ਕਿੱਥੋਂ ਸ਼ੁਰੂ ਹੋਏਗੀ, ਕੀ ਰੂਪ ਰੇਖਾ ਹੋਏਗੀ ਅੱਗੇ ਤੋਂ ਸ਼ੁਰੂ?
ਇੱਥੋਂ ਅਕਾਲ ਤਖਤ ਸਾਹਿਬ ਤੋਂ ਹੋਊਗੀ ਜੀ ਤੇ ਦਮਦਮਾ ਸਾਹਿਬ ਤੱਕ ਹੋਊਗੀ, ਤੇ ਉਹਦਾ ਬਾਕੀ ਰੂਪ ਰੇਖਾ ਰੂਟ ਜੋ ਹੈ ਉਹ ਅਸੀਂ ਮਿਲ ਕੇ ਬਾਅਦ ਮਾਫ ਕਰ ਦਿਓ।
ਪੱਚੀ ਫਰਵਰੀ ਨੂੰ ਹੋਏਗੀ ਜੀ ਇਹ?
ਉਹ ਸੈ-
ਹਾਂਜੀ, ਪੱਚੀ ਫਰਵਰੀ।
ਸੈਸ਼ਨ ਚੱਲ ਰਿਹਾ, ਅੰਮ੍ਰਿਤਪਾਲ ਜੀ ਹਜੇ ਤੱਕ ਗੈਰ ਹਾਜ਼ਰ ਨੇ। ਦੋ ਵਾਰੀ ਕੋਰਟ 'ਚ ਵੀ ਅਹ, ਕਿਹਾ ਗਿਆ, ਪਰ ਅਜੇ ਤੱਕ ਜਿਹੜਾ ਕਿ ਸੈਸ਼ਨ ਵਿੱਚ ਮੌਜੂਦ ਨਹੀਂ ਹੋ ਪਾਏ।
ਮੇਰਾ ਖਿਆਲ ਇਹ ਦੇਖੋ ਵੀ ਸਰਕਾਰਾਂ ਦੀ ਕਿੱਡੀ ਵੱਡੀ ਧੱਕੇਸ਼ਾਹੀ ਆ ਕਿ ਸਰਕਾਰਾਂ ਵੀ ਲੋਕਾਂ ਦੀਆਂ ਵੋਟਾਂ ਨੂੰ ਚੁਣ ਕੇ ਬਣੀਆਂ ਤੇ ਫਿਰ ਵੀ ਲੋਕਾਂ ਦੀ ਵੋਟਾਂ ਦੀ ਕਦਰ ਜਿਹੜੀ ਆ ਉਹ ਉਹਨਾਂ ਨੂੰ ਨਹੀਂ ਹੈਗੀ। ਉਹਨਾਂ ਨੇ ਕਾਨੂੰਨ ਕਾਇਦੇ, ਲੋਕਤੰਤਰ ਦੀਆਂ ਭਾਵਨਾ ਨੂੰ ਛਿੱਕੇ ਟੰਗ ਕੇ ਉਹਨਾਂ ਨੂੰ ਆਪਣੇ ਜੋੜਨ ਦਾ ਫਰਜ਼ ਬਣਦਾ, ਜੋ ਉਹਨਾਂ ਦੀ ਜ਼ਿੰਮੇਵਾਰੀ ਸੰਗਤਾਂ ਨੇ ਲਾਈ ਆ, ਉਹ ਵੀ ਨਿਭਾਉਣ ਨਾ ਦੇਣੀ, ਉਹਨਾਂ ਦੀ ਗੱਲ ਉੱਥੇ ਕਰਨ ਨਾ ਦੇਣੀ, ਮੇਰਾ ਖਿਆਲ ਹੈ ਕਿ ਇੱਕ ਬਹੁਤ ਵੱਡੀ ਧੱਕੇਸ਼ਾਹੀ ਆ। ਲੋਕਤੰਤਰ ਤੇ ਵੀ ਧੱਜੀਆਂ ਉਡਾਈਆਂ ਜਾ ਰਹੀਆਂ, ਕਾਨੂੰਨ ਦੀਆਂ ਵੀ ਧੱਜੀਆਂ ਉਡਾ ਕੇ ਉਹਨਾਂ ਨੂੰ ਪਹਿਲੀ ਗੱਲ ਤੇ ਅੰਦਰ ਰੱਖਿਆ ਜਾ ਰਿਹਾ, ਫਿਰ ਜੇ ਅੰਦਰ ਵੀ ਰੱਖਿਆ ਪਰ ਉਹਨਾਂ ਨੂੰ ਪਾਰਲੀਮੈਂਟ 'ਚ ਬੋਲਣ ਦੀ ਜੋ ਉਹਨਾਂ ਨੂੰ ਚੁਣਿਆ ਗਿਆ, ਉਹਦੇ ਵਾਸਤੇ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਇਜਾਜ਼ਤ ਹੋਣੀ ਚਾਹੀਦੀ ਹੈ। ਪਰ ਇਹ ਅਜੇ ਤੱਕ ਟਾਲ ਮਟੋਲ ਵਾਲੀ, ਅਦਾਲਤਾਂ ਨੂੰ ਗੁੰਮਰਾਹ ਕਰਨ ਵਾਲੀ ਜਿਹੜੀ ਇਹ ਕਾਰਵਾਈ ਸਰਕਾਰਾਂ ਕਰ ਰਹੀਆਂ, ਇਹ ਬਹੁਤ ਨਿੰਦਣਯੋਗ ਹੈ।
ਤਾਂ ਪੰਜਾਬ ਦੇ ਪਾਣੀਆਂ ਨੂੰ ਲੈ ਕੇ ਪਿਛਲੇ ਦਿਨ ਜਿਹੜੀ ਮੀਟਿੰਗ ਹੋਈ, ਉਹ 'ਚ ਪੰਜਾਬ ਦੇ ਮੁੱਖ ਮੰਤਰੀ ਕੋਈ ਸਟਰੋਂਗ ਪੱਖ ਨਹੀਂ ਰੱਖ ਸਕੇ।
ਮੇਰਾ ਖਿਆਲ ਹੈ ਕਿ ਸਾਰਾ ਕੁਝ ਮਿਲ ਜੁਲ ਕੇ ਪੰਜਾਬ ਦੇ ਹਿੱਤਾਂ ਨੂੰ ਲੁਟਾਇਆ ਜਾ ਰਿਹਾ, ਕਿਉਂਕਿ ਜਿੱਦਾਂ ਦੀਆਂ ਉਹਨਾਂ ਸਟੇਟਮੈਂਟਾਂ ਲੱਗ ਰਹੀਆਂ, ਉਹ ਤੋਂ ਲੱਗਦਾ ਕਿ ਉਹ ਅੰਦਰ ਖਾਤੇ ਉਹ ਸਭ ਕੁਝ ਮੰਨ ਚੁੱਕੇ ਆ। ਇਹ ਲੋਕਾਂ ਨੂੰ ਬਸ ਇਹ ਪੰਜਾਬ ਦੀ ਜਿਹੜੀ ਸਰਕਾਰ ਆ, ਮੇਰੇ ਖਿਆਲ ਪੰਜਾਬ ਦੀ ਸਰਕਾਰ ਨਹੀਂ, ਉਹ ਉਹ ਦਿੱਲੀ ਵਾਲਿਆਂ ਦੇ ਇਸ਼ਾਰੇ ਤੇ ਕੰਮ ਕਰ ਰਹੀ ਹੈ। ਦਿੱਲੀ ਜੋ ਚਾਹ ਰਹੀ ਆ, ਉਹ ਪਾਣੀ ਲੁੱਟਣਾ ਚਾਹ ਰਹੀ ਆ, ਸਾਡਾ ਜੋ ਵੀ ਬੋਲੀ ਨੂੰ ਸਾਡੇ ਨੁਕਸਾਨ ਕਰ ਰਹੀ ਆ, ਉਹ ਮੇਰਾ ਖਿਆਲ ਹੈ ਕਿ ਉਹਨਾਂ ਦੀ ਹਾਂ 'ਚ ਹਾਂ ਮਿਲਾ ਰਹੇ ਆ।
ਤਾਂ ਤਿੰਨ ਸੌ ਅਠਾਈ ਸਰੂਪ ਮਾਮਲੇ ਸਿੱਟ ਵੱਲੋਂ ਚਾਲੀ ਲੋਕਾਂ ਨੂੰ ਸੰਮਨ ਜਾਰੀ ਕੀਤੇ ਗਏ ਨੇ। ਕਿਵੇਂ ਦੇਖਦੇ ਹੋ, ਮੌਜੂਦਾ ਅਧਿਕਾਰੀ ਨੇ ਜਾਂ ਰਿਟਾਇਰਡ ਨੇ?
ਮੇਰਾ ਖਿਆਲ ਹੈ ਕਿ ਇਹ ਇਹ ਬੜੀ ਅਫਸੋਸ ਨਾਲ ਕਹਿਣਾ ਪੈ ਰਿਹਾ ਇੱਥੇ ਗੁਰੂ ਦਰ ਤੇ ਖੜ ਕੇ ਕਿ ਇਹ ਜੇ ਸਾਡੀ ਸਾਡੀਆਂ ਜ਼ਿੰਮੇਵਾਰ ਸੰਸਥਾਵਾਂ ਨੇ ਸਹੀ ਤਰੀਕੇ ਨਾਲ ਆਪਣੇ ਕਾਰਜ ਕੀਤੇ ਹੁੰਦੇ ਤੇ ਅੱਜ ਸਾਨੂੰ ਇਹੋ ਜਿਹੇ ਸਰਕਾਰਾਂ ਦੇ ਨਮੋਸ਼ੀਆਂ ਸਹਿਣੀ ਪੈਂਦੀ ਕਿ ਸਰਕਾਰਾਂ ਸਾਡੀ ਗੁਰੂ ਗ੍ਰੰਥ ਸਾਹਿਬ ਲੱਭਦੀਆਂ ਦੀ ਅਸੀਂ ਆਪ ਇੰਨੇ ਚਿਰ ਤੋਂ ਮਸਲਾ ਚੱਲ ਰਿਹਾ ਸੀ, ਉਹਨੂੰ ਅਸੀਂ ਕਿਉਂ ਨਹੀਂ ਨਿਪਟਾ ਸਕੇ, ਕਿਉਂ ਨਹੀਂ ਅਸੀਂ ਜਿਹੜੇ ਕੋਈ ਦੋਸ਼ੀ ਸੀ ਉਹਨਾਂ ਨੂੰ ਸੰਗਤ ਦੇ ਸਾਹਮਣੇ ਖੜਾ ਕਰ ਸਕੇ। ਇਹ ਬਹੁਤ ਮੰਦਭਾਗੀ ਗੱਲ ਹੈ ਜੀ ਜਿਹੜੀਆਂ ਇਹ ਸਾਰਾ ਕੁਝ ਵਾਪਰ ਰਿਹਾ। ਸਰਕਾਰ ਵੀ ਇੱਥੇ ਖਾਲੀ ਰੋਟੀਆਂ ਸੇਕ ਰਹੀ ਆ, ਰਾਜਨੀਤੀ ਕਰ ਰਹੀ ਆ। ਪਿਛਲੇ ਦਿਨ ਇੱਕ ਸੌ ਉਨਾਹਠ ਸਰੂਪਾਂ ਦਾ ਕਹਿ ਰਹੇ ਸੀ ਕਿ ਅਸੀਂ ਲੱਭ ਲਏ ਆ ਤੇ ਆਉਣ ਵਾਲੇ ਸਮੇਂ 'ਚ ਬਾਕੀ ਵੀ, ਤੇ ਮੁੜ ਕੇ ਉਤੋਂ ਸਾਰੇ ਯੂ ਟਰਨ ਕਰ ਲਿਆ। ਤੇ ਮੇਰੇ ਖਿਆਲ ਹੈ ਕਿ ਇਸ ਚੀਜ਼ ਤੇ ਭਰੋਸਾ ਨਹੀਂ ਕੀਤਾ ਜਾ ਸਕਦਾ ਜਿੱਦਾਂ ਦੇ ਹਾਲਾਤ ਪੈਦਾ ਕੀਤੇ ਜਾ ਰਹੇ।
ਪੰਜਾਬ ਦੇ ਪਾਣੀਆਂ ਤੇ ਬਹੁਤਾ ਸਖਤ ਸਟੈਂਡ ਨਹੀਂ ਲਿਆ, ਇਹ ਤਾਂ ਪਹਿਲਾਂ ਵੀ ਨਹੀਂ ਲਿਆ। ਜਦੋਂ ਇਹਨਾਂ ਨੇ ਵਿਧਾਨ ਸਭਾ ਦੇ ਵਿੱਚ ਮਤਾ ਪਾਇਆ ਸੀ ਨਾ ਸੀਆਈਐਸਐਫ ਵਾਲਾ, ਸੈਂਟਰ ਨੇ ਸੀਆਈਐਸਐਫ ਲਾਈ ਹੈ ਜਿਹੜੀ ਬੀਬੀਐਮਬੀ ਦੇ ਉੱਤੇ, ਇਹਨਾਂ ਨੇ ਉਹਦੇ ਵਿੱਚ ਇੱਕ ਕਲੌਜ ਪਾਇਆ ਕਿ ਸੀਆਈਐਸਐਫ ਦੇ ਜਿਹੜੇ ਉਹਨਾਂ ਦੀ ਜਿਹੜਾ ਤਨਖਾਹਾਂ ਵਗੈਰਾ ਦਾ ਖਰਚਾ, ਰਹਿਣ ਸਹਿਣ ਦਾ ਖਰਚਾ ਉਹ ਸੈਂਟਰ ਕਰੇ। ਤਾਂ ਬੀਬੀਐਮਬੀ ਨੇ ਆਪਣੇ ਕੋਲੋਂ ਕਰਤਾ, ਇੱਕ ਜਾਣੇ ਚੋਰ ਮੋਰੀ ਰੱਖਤੀ। ਅਸਲੇ ਸਾਰੇ ਰਲੇ ਮਿਲੇ ਨੇ, ਚਾਹੇ ਉਹ ਪਹਿਲੀਆਂ ਸਰਕਾਰਾਂ ਰਹੀਆਂ ਹੋਣ, ਕਾਂਗਰਸ ਰਹੀ ਹੋਵੇ, ਬਾਦਲ ਸਰਕਾਰ ਰਹੀ ਹੋਵੇ, ਬੀਜੇਪੀ ਭਾਜਪਾ ਦੇ ਨਾਲ, ਚਾਹੇ ਇਹ ਹੁਣ ਦੀ ਸਰਕਾਰ ਹੈ, ਇਹ ਲਗਾਤਾਰ ਪੰਜਾਬ ਨੂੰ ਲੁੱਟਿਆ ਕੁੱਟਿਆ, ਚਾਰ ਚੁਫੇਰੋਂ ਮਾਰਿਆ ਜਾ ਰਿਹਾ ਪੰਜਾਬ। ਅੱਜ ਜਿੰਨੀਆਂ ਵੀ ਸਰਕਾਰਾਂ ਆਉਂਦੀਆਂ ਨੇ, ਉਹ ਸਾਰੀਆਂ ਸਿੱਖਾਂ ਦੇ ਧਰਮ ਦੇ ਵਿੱਚ ਦਖਲਅੰਦਾਜ਼ੀ ਦੀ ਜਿਹੜੀ ਆਪਾਂ ਗੱਲ ਕਰਦੇ ਆ, ਬਹੁਤ ਵੱਡੇ ਪੱਧਰ ਤੇ ਹੋ ਰਹੀ ਹੈ। ਅੱਜ ਬੀਜੇਪੀ ਕਹਿ ਰਹੀ ਹੈ ਕਿ ਅਸੀਂ ਸਿੱਖਾਂ ਦੇ ਜਿਹੜੇ ਦਿਹਾੜੇ ਨੇ ਉਹ ਮਨਾ ਰਹੇ ਹਾਂ, ਸ਼ਹੀਦੀ ਦਿਹਾੜੇ ਹੋਣ ਚਾਹੇ ਜਨਮ ਦਿਹਾੜੇ ਹੋਣ, ਤਾਂ ਉਹਦੇ ਵਿੱਚ ਇੱਕ ਪਾਸੇ ਉਹ ਸਿੱਖਾਂ ਨੂੰ ਸਿਮੂਲੇਟ ਵੀ ਕਰ ਰਹੇ ਆ, ਉਹ ਆਪਣੇ ਤਰੀਕੇ ਨਾਲ ਮਨਾਏ ਜਾ ਰਹੇ ਆ ਦਿਹਾੜੇ ਸਾਰੇ, ਚਾਹੇ ਉਹ ਸਾਹਿਬਜ਼ਾਦਿਆਂ ਦੇ ਦਿਹਾੜੇ ਹੋਣ ਜਿਹਨੂੰ ਵੀਰ ਬਾਲ ਦਿਵਸ ਦਾ ਨਾਮ ਦਿੱਤਾ ਜਾ ਰਿਹਾ, ਚਾਹੇ ਉਹ ਬਾਬਾ ਬੰਦਾ ਸਿੰਘ ਬਹਾਦਰ ਦਾ ਦਿਹਾੜਾ ਹੋਵੇ ਉਹਨੂੰ ਬੰਦਾ ਬੈਰਾਗੀ ਦੇ ਨਾਂ ਦੇ ਉੱਤੇ। ਤੇ ਇਹ ਬਹੁਤ ਵੱਡੀਆਂ ਤੇ ਡੂੰਘੀਆਂ ਸਾਜ਼ਿਸ਼ਾਂ ਜਿਹੜੀਆਂ ਕੌਮ ਦੇ ਨਾਲ ਹੋ ਰਹੀਆਂ। ਸਾਡੀ ਕੌਮ ਇੱਕ ਵੱਖਰੀ ਕੌਮ ਆ, ਸਾਡੀ ਕੌਮ ਦੀ ਪਛਾਣ ਵੱਖਰੀ ਹੈ, ਸਾਡੀ ਬੋਲੀ ਆਪਣੀ ਹੈ, ਸਾਡਾ ਧਰਮ ਆਪਣਾ, ਸਾਡੇ ਸਿਧਾਂਤ ਆਪਣੇ ਨੇ। ਸੋ ਇਹ ਇਸ ਨੂੰ ਰਲਗੱਡ ਕਰਨ ਦੇ ਲਈ ਸਾਰੀਆਂ ਚਾਲਾਂ ਚੱਲੀਆਂ ਜਾ ਰਹੀਆਂ ਨੇ। ਸੋ ਕੌਮ ਨੂੰ ਸੁਚੇਤ ਹੋਣ ਦੀ ਲੋੜ ਆ। ਅਸੀਂ ਇਹ ਵਹੀਰ ਜਿਹੜੀ ਲੈ ਕੇ ਚੱਲੇ ਆ, ਜੇ ਤੁਸੀਂ ਪਾਣੀਆਂ ਦੀ ਗੱਲ ਕੀਤੀ, ਉਹ ਪਾਣੀ ਇਕੱਲੇ ਲੁਕਾਏ ਨਹੀਂ ਗਏ। ਸਾਡੇ ਪਾਣੀਆਂ ਜ਼ਹਿਰਾਂ ਪਾ ਕੇ ਸਾਰਾ ਜਿਹੜਾ ਮਾਲਵਾ, ਉਹਦੀ ਸਾਰੀ ਮਾਲਵੇ ਦੀ ਧਰਤੀ ਦੇ ਹੇਠ ਯੂਰੇਨੀਅਮ ਆ ਚੁੱਕਿਆ। ਇੱਥੇ ਘਰ ਘਰ ਕੈਂਸਰ ਨਹੀਂ ਆਉਣਾ, ਇਕੱਲੇ ਇਕੱਲੇ ਬੰਦੇ ਨੂੰ ਕੈਂਸਰ ਹੋ ਜਾਣਾ। ਆਉਣ ਵਾਲੇ ਸਮੇਂ ਵਿੱਚ ਹਾਲਾਤ ਇਹੋ ਜਿਹੇ ਬਣ ਰਹੇ ਆ। ਹੁਣ ਵੀ ਆਪਾਂ ਦੇਖ ਰਹੇ ਹਾਂ ਵੀ ਜਵਾਕ ਸਾਡੇ ਕੈਂਸਰਾਂ ਨਾਲ ਮਰ ਰਹੇ ਆ, ਨੌਜਵਾਨ ਮਰ ਰਹੇ ਆ, ਬਜ਼ੁਰਗ ਮਰ ਰਹੇ ਆ, ਹਸਪਤਾਲ ਭਰੇ ਪਏ ਆ। ਇਹ ਵੱਡੀਆਂ ਸਮੱਸਿਆਵਾਂ ਨੇ ਜਿਹੜੀਆਂ ਆਉਣ ਵਾਲੇ ਸਮੇਂ 'ਚ ਆਉਣੀਆਂ ਨੇ। ਸੋ ਅੱਜ ਤੁਹਾਨੂੰ ਇੱਕ ਹੋਰ ਗੱਲ ਜਿਹੜੀ ਅਸੀਂ ਸਾਂਝੀ ਕਰਨ ਲੱਗੇ ਆ, ਜੋ ਲਗਾਤਾਰ ਧੱਕੇਸ਼ਾਹੀਆਂ, ਘਾਣ, ਨਸਲਕੁਸ਼ੀ, ਕਤਲੇਆਮ ਹੋ ਰਿਹਾ ਕੌਮ ਦਾ, ਉਹਦੇ ਵਿੱਚ ਅੱਜ ਇੱਕ ਕੱਲ੍ਹ ਦੀ ਤਾਜ਼ਾ ਘਟਨਾ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਉਹ ਪੋਸਟਰ ਦਿਖਾਇਓ ਜੀ,
ਪਿੱਛੇ ਹੋ ਦੋਵਾਂ ਲੰਬੇ ਹੋ ਰਹਿ ਲੋ,
ਮਾੜਾ ਪਿੱਛੇ ਨੂੰ ਕਰ ਲਓ।
ਦੋਵਾਂ ਲੰਬੇ ਹੋ ਗਏ।
ਸੋ ਇਹ ਨੌਜਵਾਨ ਆ ਜਿਹਦੀਆਂ ਤਸਵੀਰਾਂ ਅਸੀਂ ਸਹੀ ਦਿਖਾ ਨਹੀਂ ਸਕਦੇ ਕਿਉਂਕਿ ਇਹ ਵੀ ਕਿਸੇ ਦੀ ਇੱਜ਼ਤ ਦਾ ਸਵਾਲ ਆ ਕਿ ਲੁਧਿਆਣੇ ਦੇ ਵਿੱਚ ਰਣਜੋਤ ਸਿੰਘ ਦਾ ਨੌਜਵਾਨ ਆ ਜਿਹੜਾ ਰਾਤ ਨੂੰ ਚੌਂਕੀ 'ਚ ਲਿਜਾ ਕੇ ਅੰਨ੍ਹਾ ਤਸ਼ੱਦਦ ਢਾਇਆ ਗਿਆ ਉਸ ਨੌਜਵਾਨ ਦੇ ਉੱਤੇ। ਆ ਦਿਖਾ ਦਿਓ ਜੀ, ਫੜ ਲਓ ਜੀ, ਜੌਨ ਸਾਹਿਬ ਫੜੋ ਇਹਨੂੰ। ਅੰਨ੍ਹਾ ਤਸ਼ੱਦਦ ਢਾਇਆ ਗਿਆ, ਉਹਦੇ ਨਹੁੰ ਤੱਕ ਖਿੱਚ ਦਿੱਤੇ ਗਏ, ਸਾਰੀ ਰਾਤ ਪੁਲਿਸ ਨੇ ਕੁੱਟਿਆ। ਉਹੀ ਦੌਰ ਜਿਹੜਾ ਅੱਸੀ ਨੱਬੇ ਦੇ ਵਿੱਚ ਆਪਾਂ ਸੁਣਦੇ ਰਹੇ ਹਾਂ ਕਿ ਕਿਵੇਂ ਘਰਾਂ ਤੋਂ ਚੱਕ ਕੇ ਨੌਜਵਾਨ ਮਾਰੇ ਜਾਂਦੇ ਸੀ, ਕੋਈ ਥਹੁ ਪਤਾ ਨਹੀਂ ਸੀ ਲੱਗਦਾ, ਚੱਕ ਕੇ ਮਾਰ ਕੇ ਕੋਈ ਨਹਿਰਾਂ 'ਚ ਰੋੜਤਾ, ਕੋਈ ਡਰੇਨ 'ਚ ਰੋੜਤਾ। ਉਹੀ ਹਾਲਾਤ ਫਿਰ ਕੀਤੇ ਜਾ ਰਹੇ ਆ ਦੁਬਾਰਾ ਫੇਰ। ਇਹ ਲਗਾਤਾਰ ਜਿਹੜੀਆਂ ਖਬਰਾਂ ਆ ਰਹੀਆਂ ਕਿ ਸਿੱਖਾਂ ਦੇ ਵਿੱਚੋਂ ਇੱਕ ਲੱਖ ਸਿੱਖ ਨੌਜਵਾਨ ਦਾ ਕਤਲ ਕੀਤਾ ਜਾਣਾ, ਕਿਸ ਤਰੀਕੇ ਨਾਲ ਕੀਤਾ ਜਾਣਾ, ਉਹ ਵੱਖਰੇ ਵੱਖਰੇ ਤਰੀਕੇ ਆ। ਨਸ਼ਿਆਂ ਨਾਲ ਸਾਡੀ ਨੌਜਵਾਨੀ ਮਰ ਰਹੀ ਆ, ਚਿੱਟੇ ਨਾਲ ਮਰ ਰਹੀ ਆ। ਅੱਜ ਇਹ ਝੂਠੇ ਮੁਕਾਬਲੇ ਬਣਾ ਕੇ ਮਾਰ ਰਹੇ ਆ ਗੈਂਗਸਟਰ ਕਹਿ ਕੇ, ਜਾਂ ਅੱਜ ਹਾਲਾਤ ਆਪਾਂ ਦੇਖਦੇ ਹਾਂ ਕਿਤੇ ਗੋਲੀ ਵੱਜ ਗਈ, ਕਿਤੇ ਕਿਤੇ ਗੋਲੀ ਵੱਜ ਗਈ। ਸੋ ਇਹ ਜਿਹੜੇ ਹਾਲਾਤ ਪੈਦਾ ਕੀਤੇ ਜਾ ਰਹੇ ਨੇ, ਇਹਦੇ ਲਈ ਅਸੀਂ ਚਾਹੁੰਦੇ ਹਾਂ ਕਿ ਸਾਨੂੰ ਪੂਰੇ ਪੰਥ ਨੂੰ, ਕੌਮ ਨੂੰ, ਪੰਜਾਬ ਨੂੰ, ਪੰਜਾਬੀਅਤ ਨੂੰ ਇਕੱਠੇ ਹੋਣ ਦੀ ਲੋੜ ਆ, ਆਪਦਾ ਭਾਈਚਾਰਾ ਕਾਇਮ ਕਰਨ ਦੀ ਲੋੜ ਆ। ਤੇ ਅਸੀਂ ਇਸ ਦੇ ਉੱਤੇ ਵੀ ਇੱਕ ਸਖਤ ਤਾੜਨਾ ਵੀ ਜਿਹੜੀ ਪੰਜਾਬ ਸਰਕਾਰ ਨੂੰ, ਡੀਜੀਪੀ ਪੰਜਾਬ ਨੂੰ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇਹਦੇ ਲਈ ਵੀ ਸੰਘਰਸ਼ ਵਿੱਢ ਲਿਆ ਵੀ ਜਿਹੜਾ ਇਹ ਤਸ਼ੱਦਦ ਹੋਇਆ ਮੁੰਡੇ ਦੇ ਨਾਲ, ਇਸ ਨੌਜਵਾਨ ਦੇ ਨਾਲ, ਇਹਨੂੰ ਇਨਸਾਫ ਮਿਲਣਾ ਚਾਹੀਦਾ। ਕਹਿੰਦੇ ਕਿਸੇ ਨੂੰ ਵੀ ਪੁਲਿਸ ਚੱਕ ਕੇ ਲਿਜਾ ਕੇ ਜੋ ਮਰਜ਼ੀ ਕਰਕੇ ਕੁੱਟਮਾਰ ਕਰਦੇ, ਕੋਈ ਸੁਣਵਾਈ ਨਹੀਂ, ਅੰਨ੍ਹਾ ਰਾਜ ਚੱਲ ਰਿਹਾ। ਤੇ ਹੈਰਾਨੀ ਦੀ ਗੱਲ ਆ ਵੀ ਇੱਥੇ ਸਾਡੀਆਂ ਜਿਹੜੀਆਂ ਹਿਊਮਨ ਰਾਈਟ ਨੇ, ਸਾਡੇ ਮਨੁੱਖੀ ਅਧਿਕਾਰ ਕਮਿਸ਼ਨ ਨੇ, ਸਾਡੀਆਂ ਹਾਈ ਕੋਰਟਾਂ ਨੇ, ਸੁਪਰੀਮ ਕੋਰਟਾਂ ਨੇ, ਉਹ ਵੀ ਉਹਤੇ ਚੁੱਪ ਨੇ। ਤੇ ਜਿਹੜੇ ਸਾਡੇ ਵਿਰੋਧੀ ਧਿਰਾਂ ਸਿਆਸੀ ਤੌਰ ਤੇ ਵਿਚਰ ਰਹੀਆਂ ਨੇ ਅੱਜ, ਚਾਹੇ ਉਹ ਬਾਦਲਾਂ ਦੀ ਗੱਲ ਕਰੀਏ ਜਾਂ ਕਾਂਗਰਸ ਦੀ ਗੱਲ ਕਰੀਏ, ਉਹ ਵੀ ਚੁੱਪ ਨੇ। ਕਿਉਂ ਚੁੱਪ ਨੇ? ਕਿਉਂਕਿ ਉਹਨਾਂ ਨੇ ਵੀ ਇਹੀ ਤਸ਼ੱਦਦ ਪੁਲਿਸ ਦੇ ਰਾਹੀਂ ਪੰਜਾਬ ਦੇ ਉੱਤੇ ਪਹਿਲਾਂ ਕੀਤਾ। ਸੋ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਵੱਡਾ ਸੰਘਰਸ਼ ਉਲੀਕਾਂਗੇ ਜੇ ਇਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੈ ਉਸ ਪੁਲਿਸ ਮੁਲਾਜ਼ਮ ਦੇ ਖਿਲਾਫ ਨਾ ਕੀਤੀ ਗਈ। ਅਗਲੀ ਗੱਲ ਅਸੀਂ ਕਰ ਰਹੇ ਹਾਂ ਵੀ ਭਾਈ ਅੰਮ੍ਰਿਤਪਾਲ ਸਿੰਘ ਦੀ ਆਪਣੀ ਗੱਲ ਆਈ ਹੈ, ਜੰਮੂ ਕਸ਼ਮੀਰ ਦੇ ਐਮਪੀ ਨੇ ਰਾਸ਼ਦ, ਚਾਰ ਵਾਰੀ ਪੈਰੋਲ ਮਿਲ ਜਾਂਦੀ ਹੈ ਲੋਕ ਸਭਾ ਦੇ ਵਿੱਚ ਬੋਲਣ ਦੇ ਲਈ, ਪਰ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਵਕੀਲ ਕਿੰਨੇ ਵਾਰੀ ਹਾਈ ਕੋਰਟ, ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾ ਚੁੱਕੇ ਆ ਵੀ ਦੋ ਲੱਖ ਦੇ ਮਾਰਜਨ ਤੇ ਜਿੱਤੇ ਹੋਏ ਐਮਪੀ, ਜਿਨ੍ਹਾਂ ਨੇ ਆਪਣੇ ਲੋਕਾਂ ਦੀ, ਆਪਣੇ ਹਲਕੇ ਦੀ, ਆਪਣੀ ਕੌਮ ਪੰਥ ਪੰਜਾਬ ਦੀ ਗੱਲ ਜਾ ਕੇ ਲੋਕ ਸਭਾ 'ਚ ਰੱਖਣੀ ਹੈ, ਉਹਨਾਂ ਨੂੰ ਪੈਰੋਲ ਨਹੀਂ ਦਿੱਤੀ ਜਾ ਰਹੀ। ਉਲਟਾ ਇੱਥੋਂ ਦੀ ਕਿਰਦਾਰ ਕੁਸ਼ੀ ਕਰਨ ਦੇ ਲਈ ਲਗਾਤਾਰ ਇੱਥੋਂ ਦੀਆਂ ਸਰਕਾਰਾਂ, ਇੱਥੋਂ ਦੀਆਂ ਏਜੰਸੀਆਂ ਪ੍ਰਾਪੇਗੰਡਾ ਚਲਾ ਰਹੀਆਂ ਨੇ। ਕਦੇ ਕਿਸੇ ਕੇਸ ਨਾਲ ਜੋੜ ਦਿੱਤਾ ਜਾਂਦਾ, ਕਦੇ ਕਿਸੇ ਕੇਸ ਨਾਲ ਜੋੜ ਦਿੱਤਾ ਜਾਂਦਾ, ਤਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਜੇਲ੍ਹ ਤੋਂ ਬਾਹਰ ਨਾ ਆਉਣ ਦਿੱਤਾ ਜਾਵੇ। ਸੋ ਇਸ ਲਈ ਅਸੀਂ ਅਪੀਲ ਕਰਦੇ ਹਾਂ ਸਮੁੱਚੇ ਪੰਥ ਕੌਮ ਪੰਜਾਬ ਨੂੰ ਵੀ ਆਓ ਯਾਰ, ਇਕੱਠੇ ਹੋ ਕੇ ਆਪਾਂ ਸਾਥ ਦੇਈਏ ਇੱਕ ਦੂਜੇ ਦਾ, ਆਪਾਂ ਲੱਤਾਂ ਨਾ ਖਿੱਚੀਏ, ਕਿਉਂਕਿ ਆਉਣ ਵਾਲਾ ਸਮਾਂ ਜਿਹੜਾ ਉਹ ਪੰਜਾਬ ਦੇ ਉੱਤੇ, ਪੰਥ ਦੇ ਉੱਤੇ, ਕੌਮ ਦੇ ਉੱਤੇ ਬਹੁਤ ਖਤਰਨਾਕ ਸਮਾਂ ਆਉਣਾ, ਜਿਸ ਤਰ੍ਹਾਂ ਦੇ ਹਾਲਾਤ ਅੱਜ ਪੰਜਾਬ ਬਣੇ।